ਅੱਜ ਦਾ ਪ੍ਰੋਗਰਾਮ ਰਾਮ ਪੁਨਿਆਨੀ ਦੀ ਪੁਸਤਕ ਫਿਰਕਾ ਪ੍ਰਸਤੀ, ਅੱਤਵਾਦ ਤੇ ਸਮਾਜਿਕ ਧਾਰਨਾਵਾਂ ਬਾਰੇ ਹੋਵੇਗਾ। ਰਾਮ ਪੁਨਿਆਨੀ ਵੱਡੇ ਸਾਹਿਤਕਾਰ ਹਨ, ਉਹਨਾਂ ਨੇ ਹੁਣ ਤੱਕ ਢੇਰਾਂ ਕਿਤਾਬਾਂ ਲਿਖੀਆਂ। ਡਾਕਟਰ ਸਾਹਿਬ, ਸਾਨੂੰ ਦੱਸੋ ਕਿ ਕੀ ਅਛੂਤ ਪ੍ਰਥਾ ਇਸਲਾਮ ਦੇ ਕਾਰਨ ਹੋਂਦ ਵਿੱਚ ਆਈ?
ਇਹ ਕੋਰਾ ਝੂਠ ਹੈ। ਇਹਦਾ ਛੂਆਛਾਤ ਦਾ ਸਬੰਧ ਜਿਹੜਾ ਹੈ ਉਹ ਮੁਸਲਮਾਨ ਸ਼ਾਸਕਾਂ ਦੇ ਨਾਲ ਜੋੜਨਾ ਇਤਿਹਾਸ ਨਾਲ ਧੱਕਾ ਕਰਨਾ, ਇਤਿਹਾਸ ਨੂੰ ਧਰੋਕਵਾਉਣਾ ਹੈ।
ਜੀ।
ਗਿਆਰ੍ਹਵੀਂ ਸਦੀ ਦੇ ਵਿੱਚ ਜਿਹੜਾ ਇਸਲਾਮ ਹੈ ਉਹ ਹਿੰਦੁਸਤਾਨ 'ਚ ਪ੍ਰਵੇਸ਼ ਕਰਦਾ ਹੈ।
ਹੂੰ ਜੀ।
ਛੂਆਛਾਤ ਸੰਬੰਧੀ ਤਾਂ ਸਾਡੇ ਰਿਗ ਵੇਦ ਵਿੱਚ ਵੀ ਦਰਜ ਹੈ, ਠੀਕ ਹੈ।
ਹੂੰ
ਛੂਆਛਾਤ ਸੰਬੰਧੀ ਮਨੂ ਸਮ੍ਰਿਤੀ ਜਿਹੜੀ ਦੂਜੀ ਸਦੀ ਦੇ ਅਖੀਰ ਤੇ ਲਿਖੀ ਗਈ, ਮਨੂ ਸਮ੍ਰਿਤੀ 'ਚ ਦਰਜ ਹੈ।
ਜੀ। ਹੂੰ ਸਰ, ਕੀ ਇਹ ਸੱਚ ਹੈ ਕਿ ਤਲਵਾਰ ਦੀ ਨੋਕ ਤੇ ਮੁਸਲਿਮ ਜਿਹੜੇ ਰਾਜੇ ਸੀਗੇ ਉਹਨਾਂ ਨੇ ਧਰਮ ਪਰਿਵਰਤਨ ਕਰਵਾਈ ਸੀ?
ਬਹੁਤੇ ਰਾਜਿਆਂ ਦਾ ਜਿਹੜਾ ਸਬੰਧ ਸੀਗਾ ਉਹ ਲੁੱਟਣਾ, ਮਾਰਨਾ ਤੇ ਆਪਣਾ ਰਾਜ ਕਰਨਾ ਸੀਗਾ।
ਹੂੰ ਹੂੰ ਜੀ।
ਉਹਨਾਂ ਦਾ ਬਹੁਤਾ ਫੋਕਸ ਧਰਮ ਤੇ ਨਹੀਂ ਸੀ। ਜੇ ਆਪਾਂ ਇਹ ਸਮਝੀਏ ਕਿ ਰਾਜੇ ਧਾਰਮਿਕ ਹੁੰਦੇ ਆ, ਤਾਂ ਇਹ ਗੱਲ ਸਾਡੀ ਇਹ ਰਾਜ ਦੇ ਪ੍ਰਿੰਸੀਪਲ ਨੂੰ ਸਮਝਣ ਦਾ ਸਾਡਾ ਫਾਰਮੂਲਾ ਹੀ ਗਲਤ ਹੈ।
ਹੂੰ
ਬਰਤਾਨਵੀ ਜਿਹੜੀ ਰਾਣੀ ਨੇ ਸਾਡੇ ਤੇ ਰਾਜ ਕੀਤਾ, ਉਹ ਰਾਜ ਜਿਹੜਾ ਆ ਉਹ ਗੁਲਾਮੀ ਦਾ ਦੌਰ ਹੈ।
ਹੂੰ
ਉਹਦੇ ਚੋਂ ਹੀ ਤੁਸੀਂ ਰਾਸ਼ਟਰਵਾਦ ਨੂੰ ਸਮਝ ਸਕਦੇ ਹੋ।
ਉੱਨੀ ਸੌ ਸੰਤਾਲੀ ਵਿੱਚ ਦੇਸ਼ ਦੀ ਵੰਡ ਲਈ ਇਕੱਲਾ ਜੋ ਮੁਸਲਮਾਨ ਲੀਗ ਜਿਹੜੀ ਹੈ ਉਹੀ ਜ਼ਿੰਮੇਵਾਰ ਸੀ?
ਭਾਰਤ ਦੀ ਵੰਡ ਲਈ ਕੇਵਲ ਮੁਸਲਮਾਨਾਂ ਨੂੰ ਜ਼ਿੰਮੇਵਾਰ ਠਹਿਰਾਉਣਾ ਓਨਾ ਹੀ ਗੈਰ ਵਿਗਿਆਨਕ ਹੋਏਗਾ ਜਿੰਨਾ ਕੱਲਾ ਹਿੰਦੂਆਂ ਨੂੰ ਜ਼ਿੰਮੇਵਾਰ ਠਹਿਰਾ ਦਿੱਤਾ ਜਾਵੇ।
ਜੀ। ਨਮਸਕਾਰ, R P D ਚੌਵੀ ਨਾਲ ਮੈਂ ਸਾਰਿਕਾ ਅਟਵਾਲ ਹਾਜ਼ਰ ਹਾਂ ਪ੍ਰੋਗਰਾਮ ਸ਼ਬਦ ਬੋਲਦੇ ਲੈ ਕੇ। ਸੋ ਇਸ ਪ੍ਰੋਗਰਾਮ ਵਿੱਚ ਅਸੀਂ ਕਿਸੇ ਖਾਸ ਕਿਤਾਬ ਬਾਰੇ ਗੱਲਬਾਤ ਕਰਦੇ ਹਾਂ ਤੇ ਅੱਜ ਦਾ ਪ੍ਰੋਗਰਾਮ ਰਾਮ ਪੁਨਿਆਨੀ ਦੀ ਪੁਸਤਕ ਫਿਰਕਾ ਪ੍ਰਸਤੀ, ਅੱਤਵਾਦ ਤੇ ਸਮਾਜਿਕ ਧਾਰਨਾਵਾਂ ਬਾਰੇ ਹੋਵੇਗਾ। ਰਾਮ ਪੁਨਿਆਨੀ ਵੱਡੇ ਸਾਹਿਤਕਾਰ ਹਨ, ਉਹਨਾਂ ਨੇ ਹੁਣ ਤੱਕ ਢੇਰਾਂ ਕਿਤਾਬਾਂ ਲਿਖੀਆਂ ਤੇ ਢੇਰਾਂ ਮਾਣ ਸਨਮਾਨ ਪ੍ਰਾਪਤ ਕੀਤੇ। ਉਹ ਆਈ I T Mumbai ਵਿੱਚ ਬਾਇਓਮੈਡੀਕਲ ਇੰਜੀਨੀਅਰਿੰਗ ਦੇ ਪ੍ਰੋਫੈਸਰ ਵਜੋਂ ਸੇਵਾ ਮੁਕਤ ਹੋਏ ਹਨ। ਉਹ ਲੇਖਕ ਦੇ ਨਾਲ-ਨਾਲ ਮਨੁੱਖੀ ਅਧਿਕਾਰਾਂ ਦੇ ਕਾਰਕੁਨ ਵਜੋਂ ਵੀ ਜਾਣੇ ਜਾਂਦੇ ਹਨ ਤੇ ਹੁਣ ਉਹ Centre of Study for Society and Socialism ਦੇ ਪ੍ਰਧਾਨ ਵਜੋਂ ਕਾਰਗਰਤ ਹਨ। ਤੁਹਾਨੂੰ ਦੱਸ ਦਈਏ ਕਿ ਰਾਮ ਪੁਨਿਆਨੀ ਦੀ ਹਥਲੀ ਪੁਸਤਕ ਕਈ ਬੁਨਿਆਦੀ ਸਵਾਲਾਂ ਨੂੰ ਮੁਖਾਤਬ ਹੁੰਦੀ ਹੈ, ਜਿਹੜੇ ਸਵਾਲ ਅੱਜ ਦੇ ਦੌਰ ਵਿੱਚ ਵੱਡੇ ਰਾਜਸੀ ਮੁੱਦੇ ਬਣ ਕੇ ਉੱਭਰਦੇ ਹਨ। ਇਹਨਾਂ ਵਿੱਚੋਂ ਬਹੁਤ ਸਾਰੀਆਂ ਅਜਿਹੀਆਂ ਗਲਤ ਧਾਰਨਾਵਾਂ ਵੀ ਹਨ ਜਿਹੜੀਆਂ ਜਾਣਬੁੱਝ ਕੇ ਪ੍ਰਚਾਰੀਆਂ ਤੇ ਪ੍ਰਸਾਰੀਆਂ ਜਾਂਦੀਆਂ ਹਨ। ਇਹ ਗਲਤ ਪ੍ਰਚਾਰੀਆਂ ਤੇ ਪ੍ਰਸਾਰੀਆਂ ਜਾਂਦੀਆਂ ਧਾਰਨਾਵਾਂ ਦੇ ਖਿਲਾਫ ਇਹ ਪੁਸਤਕ ਉਸ ਦੀ ਅਸਲੀਅਤ ਨੂੰ ਬਿਆਨ ਕਰਦੀ ਹੈ। ਉਦਾਹਰਣ ਵਜੋਂ ਅਸੀਂ ਦੇਖਦੇ ਹਾਂ ਕਿ ਕੀ ਮੁਸਲਮਾਨ ਰਾਜਾ ਨੇ ਮੰਦਰਾਂ ਨੂੰ ਤੋੜਿਆ? ਕੀ ਕਿਸੇ ਹਿੰਦੂ ਰਾਜੇ ਨੇ ਵੀ ਮੰਦਰ ਨੂੰ ਤੋੜਿਆ? ਕੀ ਟੀਪੂ ਸੁਲਤਾਨ ਨੇ ਮੰਦਰਾਂ ਨੂੰ ਢਾਇਆ ਤੇ ਮਸਜਿਦਾਂ ਬਣਾਈਆਂ? ਕੀ ਤਾਜ ਮਹਿਲ ਪਹਿਲਾਂ ਇੱਕ ਹਿੰਦੂ ਮੰਦਰ ਸੀ? ਕੀ ਸ਼ਿਵਾਜੀ ਮੁਸਲਿਮ ਵਿਰੋਧੀ ਰਾਜੇ ਸਨ?
ਅਜਿਹੇ ਅਨੇਕਾਂ ਸਵਾਲਾਂ ਦਾ ਨਿਪਟਾਰਾ ਕਰਦੀ ਪੁਸਤਕ ਪਾਠਕਾਂ ਲਈ ਖਾਸ ਖਿੱਚ ਦਾ ਕੇਂਦਰ ਬਣਦੀ ਹੈ। ਤੁਹਾਨੂੰ ਦੱਸ ਦਈਏ, Reading Savarkar, R S S and Hindutva, ਦੀ ਰਾਜਨੀਤੀ, ਧਰਮ ਸੱਤਾ ਔਰ ਹਿੰਸਾ, The Second Assassination of Gandhi, Ambedkar Dalit ਔਰ ਇਸਤਰੀ ਪ੍ਰਸ਼ਨ, ਡੀਕੰਸਟਰਕਟਿੰਗ ਟੈਰਰਿਸਟ ਵਾਇਲੈਂਸ, ਵੈਸ਼ਵਿਕ ਆਤੰਕਵਾਦ ਔਰ ਭਾਰਤ ਕੀ ਅਸਮਿਤਾ, ਫੈਸਿਜ਼ਮ ਆਫ ਸੰਘ ਪਰਿਵਾਰ, Caste, Hindutva and Dalits, Religious Nationalism, Social Perception and Violence ਉਹਨਾਂ ਦੀਆਂ ਪ੍ਰਮੁੱਖ ਪੁਸਤਕਾਂ ਹਨ। ਸੋ ਅੱਜ ਜਿਸ ਪੁਸਤਕ ਬਾਰੇ ਗੱਲ ਕਰਾਂਗੇ, ਉਸ ਨੂੰ ਪੰਜਾਬੀ ਪਾਠਕਾਂ ਲਈ ਅਨੁਵਾਦ ਪ੍ਰਸਿੱਧ ਲੇਖਕ ਤੇ ਅਨੁਵਾਦਕ ਬਲਵੀਰ ਲੋਂਗੋਵਾਲ ਨੇ ਕੀਤਾ ਹੈ। ਉਹਨਾਂ ਬਾਰੇ ਤੁਹਾਨੂੰ ਦੱਸ ਦਈਏ ਕਿ ਬਲਵੀਰ ਲੋਂਗੋਵਾਲ ਹੁਣ ਤੱਕ ਦੋ ਦਰਜਨ ਤੋਂ ਵੱਧ ਪੁਸਤਕਾਂ ਸਮਾਜ ਨੂੰ ਦੇ ਚੁੱਕੇ ਹਨ ਤੇ ਚਿੰਤਨ ਪ੍ਰਕਾਸ਼ਨ ਲੁਧਿਆਣਾ ਨੇ ਇਸ ਨੂੰ ਪ੍ਰਕਾਸ਼ਿਤ ਕੀਤਾ ਹੈ। ਸੋ ਅੱਜ ਦੀ ਗੱਲਬਾਤ ਲਈ ਸਾਡੇ ਨਾਲ ਵਿਸ਼ੇਸ਼ ਮਹਿਮਾਨ ਡਾਕਟਰ ਤੇਜਿੰਦਰ ਵਿਲੀ ਹਾਜ਼ਰ ਨੇ। ਡਾਕਟਰ ਸਾਹਿਬ ਜੀ, ਜੀ ਆਇਆਂ ਨੂੰ। ਡਾਕਟਰ ਸਾਹਿਬ, ਸਾਨੂੰ ਦੱਸੋ ਕਿ ਕੀ ਅਛੂਤ ਪ੍ਰਥਾ ਇਸਲਾਮ ਦੇ ਕਾਰਨ ਹੋਂਦ ਵਿੱਚ ਆਈ?
ਦੇਖੋ, ਹਿੰਦੁਸਤਾਨ ਦੀ ਰਾਜਨੀਤੀ ਵਿੱਚ ਇਹ ਜਿਹੜਾ ਛੂਆਛਾਤ ਦਾ ਸਵਾਲ ਹੈ, ਇਹ ਵੱਡਾ ਰਾਜਸੀ ਮੁੱਦਾ ਬਣਦਾ ਰਿਹਾ ਹੈ।
ਜੀ ਹੂੰ
ਔਰ ਜਦੋਂ ਤੋਂ ਆਰਐਸਐਸ ਸਰਗਰਮੀ ਆਪਣੀ ਤੇਜ਼ ਕਰਦੀ ਹੈ ਤੇ ਸੱਤਾ ਦੇ ਗਲਿਆਰਿਆਂ ਤੱਕ ਇਹਦਾ ਹੱਥ ਪਹੁੰਚਦਾ ਹੈ, ਉਦੋਂ ਤੱਕ ਇਹਦਾ ਜਿਹੜਾ ਝੂਠ ਹੈ ਉਹ ਹੋਰ ਵਧਣ ਲੱਗ ਪੈਂਦਾ ਹੈ।
ਹੂੰ ਜੀ
ਇਹ ਕੋਰਾ ਝੂਠ ਹੈ। ਇਹਦਾ ਛੂਆਛਾਤ ਦਾ ਸਬੰਧ ਜਿਹੜਾ ਹੈ ਉਹ ਮੁਸਲਮਾਨ ਸ਼ਾਸਕਾਂ ਦੇ ਨਾਲ ਜੋੜਨਾ, ਇਤਿਹਾਸ ਨਾਲ ਧੱਕਾ ਕਰਨਾ, ਇਤਿਹਾਸ ਨੂੰ ਧਰੋਕਵਾਉਣਾ ਹੈ।
ਜੀ।
ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਇਹ ਜਿਹੜੀ ਹਿੰਦੂਤਵ ਵਾਲੀ ਪੋਲਿਟਿਕਸ ਹੈ, ਆਰਐਸਐਸ ਜਿਹਦੀ ਅਗਵਾਈ ਕਰਦੀ ਹੈ, ਇਹ ਪ੍ਰਚਾਰ ਦੀ ਕਿਉਂ ਹੈ, ਕਿਉਂ ਪ੍ਰਸਾਰਦੀ ਹੈ?
ਹੂੰ
ਇਹਦੇ ਦੋ ਕਾਰਨ ਨੇ।
ਹੂੰ
ਇੱਕ ਕਾਰਨ ਤਾਂ ਇਹ ਹੈ ਕਿ ਇਹ ਕਹਿ ਕੇ ਕਿ ਇਹ ਛੂਆਛਾਤ ਪਹਿਲਾਂ ਨਹੀਂ ਸੀ ਹੁੰਦੀ, ਪਹਿਲਾਂ ਤੋਂ ਭਾਵ ਜਦੋਂ ਮੁਸਲਮਾਨ ਰਾਜੇ ਨਹੀਂ ਸੀ ਆਏ ਉਦੋਂ ਨਹੀਂ ਸੀ ਹੁੰਦੀ, ਇਹ ਮੁਸਲਮਾਨ ਰਾਜਿਆਂ ਦੇ ਆਉਣ ਨਾਲ ਹੋਈ ਹੈ।
ਹੂੰ ਜੀ ਹੂੰ
ਇਹਦਾ ਇੱਕ ਕਾਰਨ ਤੇ ਇਹ ਹੈ ਕਿ ਮੁਸਲਮਾਨਾਂ ਪ੍ਰਤੀ ਨਫ਼ਰਤ ਪੈਦਾ ਕਰਨੀ।
ਹੂੰ
ਦੂਜਾ ਇਹ ਵੀ ਪਹਿਲਾਂ ਨਹੀਂ ਸੀ ਹੁੰਦੀ, ਜਦੋਂ ਹਿੰਦੂ ਰਾਜੇ ਸੀ ਉਦੋਂ ਨਹੀਂ ਸੀ ਹੁੰਦੀ, ਤਾਂ ਉਹਦਾ ਮਕਸਦ ਇਹ ਹੈ ਕਿ ਹਿੰਦੂ ਰਾਜਿਆਂ ਦੇ ਤਰਫਦਾਰੀ ਕਰਨੀ ਤੇ ਅੱਜ ਲੋਕਾਂ ਨੂੰ ਆਪਣੇ ਨਾਲ ਜੋੜਨਾ ਕਿ ਅਸੀਂ ਹਿੰਦੂ ਹਾਂ, ਅਸੀਂ ਹਿੰਦੂ ਪੋਲਿਟਿਕਸ ਕਰਨ ਆਏ ਹਾਂ ਤੇ ਛੂਆਛਾਤ ਤੇ ਪਹਿਲਾਂ ਹੁੰਦੀ ਨਹੀਂ ਸੀ।
ਜੀ। ਹੂੰ ਹੂੰ ਹੂੰ
ਇਹ ਗੱਲ ਇਸ ਲਈ ਪ੍ਰਚਾਰੀ ਤੇ ਪ੍ਰਸਾਰੀ ਜਾਂਦੀ ਹੈ।
ਜੀ। ਹੂੰ
ਹੁਣ ਜੇ ਆਪਾਂ ਇਹਨੂੰ ਸਿਧਾਂਤਕ ਰੂਪ ਵਿੱਚ ਸਮਝਣਾ ਹੋਵੇ, ਗਿਆਰ੍ਹਵੀਂ ਸਦੀ ਦੇ ਵਿੱਚ ਜਿਹੜਾ ਇਸਲਾਮ ਹੈ ਉਹ ਹਿੰਦੁਸਤਾਨ 'ਚ ਪ੍ਰਵੇਸ਼ ਕਰਦਾ ਹੈ।
ਹੂੰ ਜੀ।
ਛੂਆਛਾਤ ਸੰਬੰਧੀ ਤਾਂ ਸਾਡੇ ਰਿਗ ਵੇਦ ਵਿੱਚ ਵੀ ਦਰਜ ਹੈ, ਠੀਕ ਹੈ।
ਹੂੰ
ਛੂਆਛਾਤ ਸੰਬੰਧੀ ਮਨੂ ਸਮ੍ਰਿਤੀ ਜਿਹੜੀ ਦੂਜੀ ਸਦੀ ਦੇ ਅਖੀਰ ਤੇ ਲਿਖੀ ਗਈ, ਮਨੂ ਸਮ੍ਰਿਤੀ 'ਚ ਦਰਜ ਹੈ।
ਜੀ। ਹੂੰ
ਸੋ ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਜੇ ਦੂਜੀ ਸਦੀ 'ਚ ਲਿਖੇ ਗਏ ਹਿੰਦੂ ਗ੍ਰੰਥ ਮਨੂ ਸਮ੍ਰਿਤੀ ਨੂੰ, ਜਿਹਨੂੰ ਆਰਐਸਐਸ
ਹੂੰ
ਇੱਕ ਲਾਅ ਦੀ ਕਿਤਾਬ ਵਜੋਂ ਯੂਨੀਵਰਸਿਟੀਆਂ 'ਚ ਪੜ੍ਹਾਉਣਾ ਚਾਹੁੰਦੀ ਹੈ, ਜੇ ਉਹਦੇ 'ਚ ਦਰਜ ਹੈ ਤੇ ਇਹ ਫਿਰ ਜਿਹੜਾ ਬਦਨਾਮੀ ਦਾ ਚਿੱਕੜ ਹੈ, ਇਹ ਅਸੀਂ ਮੁਸਲਮਾਨ ਸ਼ਾਸਕਾਂ ਦੇ ਉੱਪਰ ਕਿਉਂ ਸੱਟ ਰਹੇ ਹਾਂ?
ਹੂੰ
ਇਹ ਗਲਤ ਹੈ।
ਹੂੰ ਹੂੰ
ਇਸ ਬਾਰੇ ਜੇ ਮੈਂ ਕਹਿਣਾ ਚਾਹਾਂ ਤਾਂ ਉਹ ਹੈ ਕਿ ਅਸ਼ੋਕ ਸਿੰਘਲ, ਜਿਹੜੇ ਆਰ ਐਸ ਐਸ ਦੇ ਵੱਡੇ ਚਿੰਤਕ ਵੀ ਨੇ, ਉਹਨਾਂ ਨੇ ਸੰਡੇ ਅਬਜ਼ਰਵਰ ਮੈਗਜ਼ੀਨ ਵਿੱਚ ਇੱਕ ਇੰਟਰਵਿਊ 'ਚ, ਜਿਹੜੀ ਤੀਹ ਜੁਲਾਈ ਉੱਨੀ ਸੌ ਪਚਾਨਵੇਂ ਨੂੰ ਛਪੀ, ਉਹਦੇ ਵਿੱਚ ਕਿਹਾ ਕਿ ਛੂਤ ਛਾਤ ਇਸਲਾਮੀ ਅਤੇ ਜਿਹੜੇ ਈਸਾਈ ਸ਼ਾਸਕ ਹੈ ਉਹਨਾਂ ਦੇ ਆਉਣ ਨਾਲ ਇਹ ਪੈਦਾ ਹੋਈ ਹੈ ਤੇ ਉਹਨਾਂ ਦੇ ਆਉਣ ਨਾਲ ਇਹ ਵਧੀ ਹੈ।
ਹੂੰ ਹੂੰ ਜੀ। ਹੂੰ
ਇਹ ਕੋਰਾ ਝੂਠ ਹੈ। ਅਜਿਹਾ ਝੂਠ ਜਿਹੜਾ ਬਾਰ-ਬਾਰ ਬੋਲਿਆ ਜਾਵੇ ਉਹ ਸੱਚ ਲੱਗਣ ਲੱਗ ਪੈਂਦਾ।
ਹੂੰ ਹੂੰ
ਸੋ ਇਹੋ ਹੀ ਇਦਾਂ ਦੇ ਅਨੇਕਾਂ ਝੂਠਾਂ ਦਾ ਪਰਦਾਫਾਸ਼ ਇਹ ਕਿਤਾਬ ਕਰਦੀ ਹੈ।
ਹੂੰ ਸਰ, ਕੀ ਇਹ ਸੱਚ ਹੈ ਕਿ ਤਲਵਾਰ ਦੀ ਨੋਕ ਤੇ ਮੁਸਲਿਮ ਜਿਹੜੇ ਰਾਜੇ ਸੀਗੇ ਉਹਨਾਂ ਨੇ ਧਰਮ ਪਰਿਵਰਤਨ ਕਰਵਾਈ ਸੀ?
ਦੇਖੋ, ਬਹੁਤੇ ਰਾਜਿਆਂ ਦਾ ਜਿਹੜਾ ਸਬੰਧ ਸੀਗਾ ਉਹ ਲੁੱਟਣਾ, ਮਾਰਨਾ ਤੇ ਆਪਣਾ ਰਾਜ ਕਰਨਾ ਸੀਗਾ।
ਹੂੰ ਹੂੰ ਜੀ।
ਉਹਨਾਂ ਦਾ ਬਹੁਤਾ ਫੋਕਸ ਧਰਮ ਤੇ ਨਹੀਂ ਸੀ।
ਹੂੰ
ਜੇ ਆਪਾਂ ਇਹ ਸਮਝੀਏ ਕਿ ਰਾਜੇ ਧਾਰਮਿਕ ਹੁੰਦੇ ਆ ਤਾਂ ਇਹ ਗੱਲ ਸਾਡੀ ਇਹ ਰਾਜ ਦੇ ਪ੍ਰਿੰਸੀਪਲ ਨੂੰ ਸਮਝਣ ਦਾ ਸਾਡਾ ਫਾਰਮੂਲਾ ਹੀ ਗਲਤ ਹੈ।
ਹੂੰ ਹੂੰ
ਠੀਕ ਹੈ, ਰਾਜੇ ਦਾ ਮਕਸਦ ਧਰਮ ਦਾ ਪ੍ਰਚਾਰ ਤੇ ਪ੍ਰਸਾਰ ਨਹੀਂਗਾ।
ਹੂੰ
ਇੱਕੋ ਰਾਜੇ ਦਾ ਜ਼ਿਕਰ ਜਿਹੜਾ ਆ ਉਹ ਇਤਿਹਾਸ ਵਿੱਚ ਮਿਲਦਾ ਹੈ, ਉਹ ਹੈ ਸਮਰਾਟ ਅਸ਼ੋਕ, ਜਿਹੜਾ ਬੁੱਧ ਧਰਮ ਦਾ ਅਨੁਯਾਈ ਸੀ।
ਜੀ। ਹੂੰ ਹੂੰ
ਕਲਿੰਗਾ ਦਾ ਯੁੱਧ ਲੜਨ ਤੋਂ ਬਾਅਦ ਜਦੋਂ ਉਹਨੇ ਖੂਨ ਖਰਾਬਾ ਇੰਨੇ ਵੱਡੇ ਪੱਧਰ ਤੇ ਦੇਖਿਆ ਤਾਂ ਉਹ ਬੋਧੀ ਬਣਦਾ।
ਹੂੰ ਜੀ। ਹੂੰ
ਬੁੱਧ ਧਰਮ ਦੇ ਪ੍ਰਚਾਰ ਤੇ ਪ੍ਰਸਾਰ ਲਈ ਉਸਨੇ ਆਪਣੇ ਗੁਆਂਢੀ ਰਾਜਾਂ ਵਿੱਚ ਵੀ ਜਿਹੜੇ ਨੇ ਬੁੱਧ ਧਰਮ ਦੇ ਪ੍ਰਚਾਰਕਾਂ ਨੂੰ ਭੇਜਿਆ।
ਹੂੰ ਜੀ।
ਇੱਥੋਂ ਤੱਕ ਇਤਿਹਾਸ ਦੀਆਂ ਕਿਤਾਬਾਂ 'ਚ ਦਰਜ ਹੈ ਕਿ ਅਸ਼ੋਕ ਨੇ ਆਪਣੇ ਪੁੱਤਰ ਤੇ ਆਪਣੀ ਧੀ ਨੂੰ ਵੀ ਬੁੱਧ ਧਰਮ ਦੇ ਪ੍ਰਚਾਰ ਤੇ ਪ੍ਰਸਾਰ ਲਈ ਭੇਜਿਆ।
ਹੂੰ ਹੂੰ ਜੀ।
ਪਰ ਬਹੁਤੇ ਮੁਗਲ ਸ਼ਾਸਕ ਜਿਹੜੇ ਹਿੰਦੁਸਤਾਨ 'ਚ ਆਏ, ਉਹਨਾਂ ਦਾ ਮਕਸਦ ਲੁੱਟਮਾਰ ਕਰਨਾ ਤਾਂ ਰਿਹਾ, ਪਰ ਉਹਨਾਂ ਦਾ ਮਕਸਦ ਧਰਮ ਪ੍ਰਚਾਰ ਨਹੀਂ ਸੀਗਾ।
ਹੂੰ ਹੂੰ ਸਰ, ਇਸ ਕਿਤਾਬ ਮੁਤਾਬਕ ਜੇਕਰ ਮੈਂ ਸਵਾਲ ਕਰਾਂ ਤੇ ਸਰ ਕੀ ਭਾਰਤ ਜਿਹੜਾ ਤੇਰਾਂ ਸੌ ਸਾਲ ਗੁਲਾਮ ਰਿਹਾ?
ਦੇਖੋ, ਭਾਰਤ ਸੰਬੰਧੀ ਆਰ ਐਸ ਐਸ ਵੱਲੋਂ ਇਹ ਪ੍ਰਚਾਰਿਆ ਤੇ ਪ੍ਰਸਾਰਿਆ ਜਾਂਦਾ ਹੈ ਕਿ ਭਾਰਤ ਤੇਰਾਂ ਸਦੀਆਂ, ਤੇਰਾਂ ਸੌ ਸਾਲ ਜਿਹੜਾ ਆ ਉਹ ਗੁਲਾਮ ਰਿਹਾ।
ਹੂੰ ਹੂੰ
ਔਰ ਜਦੋਂ ਇਸ ਗੁਲਾਮੀ ਦਾ ਵਰਣਨ ਕਰਦੇ ਨੇ ਤਾਂ ਉਹ ਦੱਸਦੇ ਨੇ ਕਿ ਇੰਨੇ ਸੌ ਸਾਲ ਉਹ ਮੁਗਲਾਂ ਦਾ ਗੁਲਾਮ ਰਿਹਾ, ਇੰਨੇ ਸੌ ਸਾਲ ਇਹ ਜਿਹੜਾ ਬਰਤਾਨਵੀ ਹਕੂਮਤ ਦਾ, ਇਹ ਇਸਲਾਮਿਕ ਸ਼ਾਸਕਾਂ ਦਾ ਰਾਜ ਰਿਹਾ।
ਹੂੰ ਹੂੰ ਹੂੰ
ਜਦ ਕਿ ਇਹ ਜਿਹੜੀ ਧਾਰਨਾ ਆ, ਇਹ ਲਗਭਗ ਗਲਤ ਹੈ।
ਹੂੰ
ਜਦੋਂ ਹਿੰਦੁਸਤਾਨ ਵਿੱਚ ਅੰਗਰੇਜ਼ ਆਏ ਨੇ ਤਾਂ ਇੱਥੇ ਲਗਭਗ ਚਾਰ ਸੌ ਤੋਂ ਵੱਧ ਰਿਆਸਤਾਂ ਸੀ।
ਜੀ
ਇੱਕ ਰਾਜਾ ਦੂਸਰੇ ਰਾਜੇ ਤੇ ਹਮਲਾ ਕਰਦਾ ਸੀ, ਉਹਨੂੰ ਜਿੱਤ ਲੈਂਦਾ ਸੀ, ਉਹਦੇ ਤੋਂ ਹਾਰ ਜਾਂਦਾ ਸੀ।
ਹੂੰ
ਇਹ ਰਿਆਸਤਾਂ ਦੇ ਰਾਜੇ ਹਿੰਦੂ ਵੀ ਸੀ, ਸਿੱਖ ਵੀ ਸੀ, ਮੁਸਲਮਾਨ ਵੀ ਸੀ ਤੇ ਬੋਧੀ ਵੀ ਸੀ, ਵੱਖ-ਵੱਖ ਧਰਮਾਂ ਨੂੰ ਮੰਨਣ ਵਾਲੇ ਸੀਗੇ।
ਹੂੰ ਜੀ ਹੂੰ
ਪਰੰਤੂ ਉਹਨਾਂ ਦਾ ਰਾਜ ਜਿਹੜਾ ਆ, ਉਹ ਜਿਵੇਂ ਬਰਤਾਨਵੀ ਸ਼ਾਸਕਾਂ ਦਾ ਰਾਜ ਸੀਗਾ, ਇੱਦਾਂ ਦਾ ਰਾਜ ਨਹੀਂ ਸੀ।
ਹੂੰ ਹੂੰ
ਕੁਝ ਮੁਗਲ ਸ਼ਾਸਕ ਐਸੇ ਹੋਏ ਨੇ ਜਿਨ੍ਹਾਂ ਨੇ ਪੀੜ੍ਹੀ ਦਰ ਪੀੜ੍ਹੀ ਵੀ ਰਾਜ ਕੀਤਾ, ਠੀਕ ਹੈ।
ਜੀ
ਉਹ ਇੱਥੇ ਦੇ ਹੋ ਕੇ ਰਹਿ ਗਏ, ਉਹ ਇਸੇ ਦੀ ਇਸੇ ਧਰਤੀ ਤੇ ਜੰਮੇ, ਇਸੇ ਧਰਤੀ ਤੇ ਮਰ ਗਏ, ਠੀਕ ਹੈ।
ਹੂੰ ਹੂੰ
ਹੁਣ ਉਸ ਰਾਜ, ਉਹਨਾਂ ਮੁਗਲਾਂ ਦੇ ਰਾਜ ਨੂੰ ਬਰਤਾਨਵੀ ਸ਼ਾਸਕਾਂ ਦੇ ਰਾਜ ਨੂੰ ਵੱਖਰਾ ਕਿਵੇਂ ਸਮਝਿਆ ਜਾਵੇ?
ਜੀ ਹੂੰ
ਉਹਨੂੰ ਸਮਝਣ ਲਈ ਸਾਡੇ ਕੋਲ ਬਰਤਾਨਵੀ ਸਾਮਰਾਜ ਤੇ ਸਾਮਰਾਜਵਾਦ ਨੂੰ ਸਮਝਣ ਦਾ ਫਾਰਮੂਲਾ ਹੈਗਾ ਆ।
ਹੂੰ
ਬਰਤਾਨਵੀ ਸ਼ਾਸਕ ਇਕੱਲੇ ਹਿੰਦੁਸਤਾਨ ਤੇ ਨਹੀਂ ਆਏ, ਉਹਨਾਂ ਦੁਨੀਆ ਦੇ ਬਹੁਤ ਵੱਡੇ ਹਿੱਸੇ ਤੇ ਰਾਜ ਕੀਤਾ।
ਹੂੰ
ਉਹ ਬੇਸਿਕਲੀ ਇੰਗਲੈਂਡ ਦੇ ਰਹਿਣ ਵਾਲੇ ਸੀ ਤੇ ਉਹ ਜਿਸ ਦੇਸ਼ ਵਿੱਚ ਵੀ ਰਹਿੰਦੇ ਸੀ, ਉਸ ਦੇਸ਼ ਦੇ ਲੋਕਾਂ ਨੂੰ ਆਪਣੇ ਗੁਲਾਮ ਬਣਾ ਕੇ, ਉਸ ਦੇਸ਼ ਨੂੰ ਆਪਣੀ ਬਸਤੀ ਬਣਾ ਕੇ, ਉਸ ਦੇਸ਼ ਦਾ ਧਨ ਦੌਲਤ ਜਿਹੜਾ ਆ ਉਹਦੇ ਤੇ ਐਸ਼ ਕਰਨ ਲਈ ਉਹਦੀ ਉਪਜ ਦਾ ਕੁਝ ਹਿੱਸਾ ਜਿਹੜਾ ਆ ਉਹ ਆਪਣੇ ਦੇਸ਼ ਵੀ ਲੁੱਟ ਕੇ ਲੈ ਜਾਂਦੇ ਸੀ।
ਹੂੰ ਜੀ ਹੂੰ
ਉਹਦੇ ਸਿੱਟੇ ਵਜੋਂ ਹਿੰਦੁਸਤਾਨ 'ਚ ਵੱਡੇ ਪੱਧਰ ਤੇ ਅਕਾਲ ਪਏ, ਲੋਕ ਭੁੱਖ ਨਾਲ ਵੀ ਮਰੇ।
ਹੂੰ
ਉਹਨੂੰ ਆਜ਼ਾਦ ਕਰਾਉਣ ਲਈ ਹਿੰਦੁਸਤਾਨ ਨੇ ਵੱਡੇ ਪੱਧਰ ਤੇ ਕੁਰਬਾਨੀਆਂ ਕੀਤੀਆਂ, ਵੱਡੇ ਪੱਧਰ ਤੇ ਜੇਲ੍ਹਾਂ ਦਾ ਤਸ਼ੱਦਦ ਬਰਦਾਸ਼ਤ ਕੀਤਾ।
ਜੀ ਹੂੰ
ਹੁਣ ਸਾਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਜਿਹੜੇ ਬਰਤਾਨਵੀ ਸ਼ਾਸਕਾਂ ਨੇ, ਈਸਟ ਇੰਡੀਆ ਕੰਪਨੀ ਨੇ ਤੇ ਫਿਰ ਸਿੱਧਾ ਬਰਤਾਨਵੀ ਜਿਹੜੀ ਰਾਣੀ ਨੇ ਸਾਡੇ ਤੇ ਰਾਜ ਕੀਤਾ, ਉਹ ਰਾਜ ਜਿਹੜਾ ਆ ਉਹ ਗੁਲਾਮੀ ਦਾ ਦੌਰ ਹੈ।
ਜੀ ਹੂੰ
ਉਹਦੇ ਚੋਂ ਹੀ ਤੁਸੀਂ ਰਾਸ਼ਟਰਵਾਦ ਨੂੰ ਸਮਝ ਸਕਦੇ ਹੋ। ਪਹਿਲਾਂ ਤਾਂ ਚਾਰ ਸੌ ਸਟੇਟਾਂ ਨੇ, ਰਾਸ਼ਟਰ ਤਾਂ ਬਣਦਾ ਹੀ ਅੰਗਰੇਜ਼ਾਂ ਦੇ ਆਉਣ ਨਾਲ ਹੈ।
ਜੀ ਹੂੰ
ਸੋ ਇਹਦਾ ਜਿਹੜਾ ਟੈਨਿਓਰ ਹੈ, ਪਹਿਲਾਂ ਈਸਟ ਇੰਡੀਆ ਕੰਪਨੀ ਨਾਲ ਜੁੜਦੀ ਹੈ ਤੇ ਫਿਰ ਜਿਹੜੀ ਆ ਸਿੱਧੀ ਬਰਤਾਨਵੀ ਸ਼ਾਸਕਾਂ ਨਾਲ ਜੁੜਦੀ ਹੈ। ਸੋ ਤੇਰਾਂ ਸੌ ਸਾਲ ਦੇ ਰਾਜ ਦੀ ਗੱਲ ਕਰਨਾ ਉੱਦਾਂ ਦੀ ਹੀ ਗਲਤੀ ਹੈ ਜਿੱਦਾਂ ਦੀ ਗਲਤੀ ਹੁਣ ਹਿਮਾਚਲ ਚੋਂ ਜਿੱਤੀ ਇੱਕ ਬੀਜੇਪੀ ਦੀ ਜਿਹੜੀ ਐਮਪੀ ਹੈ, ਉਹ ਸ਼ਰੇਆਮ ਕਹਿੰਦੀ ਹੈ ਕਿ ਉੱਨੀ ਸੌ ਸੰਤਾਲੀ ਨੂੰ ਦੇਸ਼ ਨਹੀਂ ਆਜ਼ਾਦ ਹੋਇਆ, ਦੇਸ਼ ਤਾਂ ਦੋ ਹਜ਼ਾਰ ਚੌਦਾਂ ਚ ਉੱਦਣ ਆਜ਼ਾਦ ਹੁੰਦਾ ਜਿੱਦਣ ਸ਼੍ਰੀ ਨਰਿੰਦਰ ਮੋਦੀ ਦੇਸ਼ ਦੇ ਪ੍ਰਧਾਨ ਮੰਤਰੀ ਬਣਦੇ ਨੇ।
ਜੀ ਹੂੰ ਜੀ ਸਰ, ਮੇਰਾ ਅਗਲਾ ਸਵਾਲ ਇਹ ਰਹੇਗਾ ਕਿ ਉੱਨੀ ਸੌ ਸੰਤਾਲੀ ਵਿੱਚ ਦੇਸ਼ ਦੀ ਵੰਡ ਲਈ ਇਕੱਲਾ ਜੋ ਮੁਸਲਮਾਨ ਲੀਗ ਜਿਹੜੀ ਹੈ ਉਹੀ ਜ਼ਿੰਮੇਵਾਰ ਸੀ?
ਸੋ ਇਹ ਗੱਲਾਂ ਸੱਚ ਨਹੀਂ। ਦੇਖੋ, ਭਾਰਤ ਜਦੋਂ ਅੰਗਰੇਜ਼ਾਂ ਦੇ ਅਧੀਨ ਸੀ ਤਾਂ ਅੰਗਰੇਜ਼ਾਂ ਨੇ ਆਪਣੇ ਰਾਜ ਨੂੰ ਸਥਾਪਿਤ ਕਰਨ ਲਈ ਕਈ ਤਰ੍ਹਾਂ ਦੇ ਹੱਥਕੰਡੇ ਵਰਤੇ।
ਜੀ। ਹੂੰ ਜੀ।
ਇੱਕ ਤਾਂ ਉਹਨਾਂ ਨੇ ਇਸ ਦੇਸ਼ ਦੀ ਜਿਹੜੀ ਐਲੀਟ ਕਲਾਸ ਹੈ ਉਹਨਾਂ ਨੂੰ ਆਪਣੇ ਨਾਲ ਜੋੜਿਆ, ਇਸ ਦੇਸ਼ ਦੇ ਰਾਜਿਆਂ ਨੂੰ ਆਪਣੇ ਨਾਲ ਜੋੜਿਆ, ਇਸ ਦੇਸ਼ ਦੇ ਇਹ ਜਿਹੜੇ ਦਲਿਤ ਲੋਕ ਨੇ ਜਿਨ੍ਹਾਂ ਨਾਲ ਪੀੜ੍ਹੀਆਂ ਤੋਂ ਧੱਕਾ ਹੋ ਰਿਹਾ ਸੀ ਉਹਨਾਂ ਨੂੰ ਵੀ ਆਪਣੇ ਨਾਲ ਜੋੜਿਆ।
ਹੂੰ ਹੂੰ ਜੀ।
ਇਹ ਗੱਲ ਬਿਲਕੁਲ ਕਲੀਅਰ ਹੈ।
ਹੂੰ
ਹੁਣ ਜਦੋਂ ਅੰਗਰੇਜ਼ ਇਸ ਰਾਜ ਵਿੱਚ ਆਪਣੇ ਪੈਰ ਜਮਾਉਣਾ ਚਾਹੁੰਦੇ ਨੇ ਤੇ ਉਹਨਾਂ ਦੀ ਇੱਕ ਧਾਰਨਾ ਸੀ ਕਿ ਇਸ ਦੇਸ਼ ਨੂੰ ਲੰਮਾ ਸਮਾਂ ਗੁਲਾਮ ਕਿਵੇਂ ਰੱਖਿਆ ਜਾ ਸਕੇ।
ਹੂੰ
ਉਹ ਇੰਟੈਲੈਕਚੁਅਲ ਲੋਕ ਸੀ, ਉਹਨਾਂ ਨੇ ਸਮਝ ਲਿਆ ਕਿ ਪਾੜੋ ਤੇ ਰਾਜ ਕਰੋ ਦੀ ਨੀਤੀ ਦੇ ਨਾਲ ਹੀ ਇੱਥੇ ਇਹਨਾਂ ਦੋ ਜਿਹੜੀਆਂ ਜਿਹੜੀਆਂ ਕੌਮਾਂ ਨੇ ਉਹਨਾਂ ਨੂੰ ਵੱਖਰੇ ਵੱਖਰੇ ਤੌਰ ਤੇ ਲੜਾਇਆ ਜਾ ਸਕਦਾ ਤੇ ਵੱਖਰਿਆਂ ਕੀਤਾ ਜਾ ਸਕਦਾ।
ਜੀ। ਹੂੰ ਹੂੰ
ਵੈਸੇ ਤਾਂ ਮੈਂ ਸਮਝਦਾ ਕਿ ਧਰਮ ਦੇ ਆਧਾਰ ਤੇ ਕੌਮ ਨਹੀਂ ਹੁੰਦੀ, ਕੌਮ ਤਾਂ ਇੱਕ ਭੂਗੋਲਿਕ ਖਿੱਤੇ 'ਚ ਵਸਦੇ ਲੋਕਾਂ ਦਾ ਇੱਕ ਸਮੂਹ ਦਾ ਨਾਂ ਹੈ।
ਹੂੰ ਜੀ।
ਸੋ ਇਸ ਦੇਸ਼ 'ਚ ਚੱਲਣ ਇਹ ਪੈ ਗਿਆ ਕਿ ਮੁਸਲਮਾਨ ਇੱਕ ਵੱਖਰੀ ਕੌਮ ਨੇ, ਹਿੰਦੂ ਇੱਕ ਵੱਖਰੀ ਕੌਮ ਨੇ। ਮੁਸਲਮਾਨ ਮੁਸਲਮਾਨ ਲੀਗ ਦੇ ਝੰਡੇ ਹੇਠ ਇਕੱਠੇ ਹੋਣ ਲੱਗ ਪਏ, ਹਿੰਦੂ ਵਿਸ਼ਵ ਹਿੰਦੂ ਪ੍ਰੀਸ਼ਦ ਦੇ ਨਾਂ ਤੇ, ਕਦੇ ਹਿੰਦੂ ਸਭਾ ਦੇ ਨਾਂ ਤੇ, ਕਦੇ ਆਰ ਐਸ ਐਸ ਦੇ ਨਾਂ ਤੇ, ਸੋ ਵੱਖ-ਵੱਖ ਨਾਵਾਂ ਤੇ ਹਿੰਦੂ ਵੀ ਇਕੱਠੇ ਹੋਣ ਲੱਗ ਪਏ।
ਹੂੰ ਹੂੰ ਹੂੰ
ਸੋ ਅਜੇ ਇਹ ਦੋਨੇ ਜਿਹੜੇ ਫਿਰਕੇ ਨੇ, ਇਹ ਫਿਰਕੇ ਕਦੀ ਵੀ ਜਿਹੜੇ ਨੇ ਉਹ ਅੰਗਰੇਜ਼ਾਂ ਤੋਂ ਆਜ਼ਾਦੀ ਦੇ ਲਈ ਲੜੇ ਨਹੀਂ, ਉਹਨਾਂ ਕੋਈ ਸੰਘਰਸ਼ ਨਹੀਂ ਕੀਤਾ।
ਜੀ। ਹੂੰ
ਹੁਣ ਉਹ ਮੰਗਦੇ ਕੀ ਨੇ? ਦੋਨੇ ਇਸ ਗੱਲ ਦੀ ਮੰਗ ਕਰ ਰਹੇ ਨੇ ਕਿ ਇਹ ਦੋ ਕੌਮਾਂ ਨੇ, ਹਿੰਦੂ ਵੱਖਰੀ ਕੌਮ ਹੈ ਤੇ ਸਿੱਖ ਵੱਖਰੀ ਕੌਮ ਹੈ।
ਜੀ।
ਮੁਸਲਮਾਨ ਲੀਗ ਤੇ ਕਹਿੰਦੀ ਹੈ ਕਿ ਸਾਨੂੰ ਵੱਖਰਾ ਰਾਜ ਦੇ ਦਿਓ, ਸਾਨੂੰ ਰਾਜ ਵੱਖਰਾ ਦੇ ਦਿਓ, ਤੇ ਜਿਹਦਾ ਨਾਂ ਵੀ ਉਹਨਾਂ ਨਿਰਧਾਰਤ ਕਰ ਲਿਆ ਕਿ ਪਾਕਿਸਤਾਨ ਸਾਨੂੰ ਦੇ ਦਿਓ।
ਹੂੰ ਹੂੰ ਜੀ।
ਇਦਾਂ ਹੀ ਜਿਹੜੀ ਆਰ ਐਸ ਐਸ ਹੈ, ਜਿਹਦੀ ਅਗਵਾਈ ਜਿਹੜੀ ਕੱਟੜ ਹਿੰਦੂ ਮਾਨਸਿਕਤਾ ਕਰ ਰਹੀ ਹੈ, ਉਹ ਇਹ ਕਹਿੰਦੀ ਹੈ ਕਿ ਅਸੀਂ ਦੋ ਕੌਮਾਂ ਰਹਿੰਦੀਆਂ ਪਰ ਦੇਸ਼ ਅਲੱਗ ਨਾ ਕਰਿਓ, ਦੇਸ਼ ਨਹੀਂ ਅਲੱਗ ਹੋਏਗਾ, ਦੇਸ਼ ਦੇ ਟੁਕੜੇ ਨਹੀਂ ਹੋਣਗੇ, ਰਾਜ ਇੱਥੇ ਹਿੰਦੂ ਕਰੇਗਾ, ਸਟੇਟ ਦਾ ਧਰਮ ਹਿੰਦੂ ਹੋਏਗਾ ਤੇ ਮੁਸਲਮਾਨ ਜਿਹੜਾ ਆ ਉਹ ਇਹਦੇ ਇੱਥੇ ਦੇ ਹਿੰਦੂ ਦੇ ਅੰਡਰ ਰਹੇਗਾ, ਸੋ ਦੋ ਨੰਬਰ ਦਾ ਸ਼ਹਿਰੀ ਬਣ ਕੇ ਰਹੇਗਾ।
ਹੂੰ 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 ਹੂੰ
ਹੁਣ ਇੱਕ ਗੱਲ ਤਾਂ ਸਿੱਧੀ ਹੋ ਗਈ ਕਿ ਮੁਸਲਮਾਨ ਨੇ ਦੋ ਨੰਬਰ ਦਾ ਸ਼ਹਿਰੀ ਬਣ ਕੇ ਰਹਿਣਾ ਕਿ ਵੱਖਰਾ ਭੂਗੋਲਿਕ ਖਿੱਤਾ ਉਹਨੂੰ ਚਾਹੀਦਾ। ਸੋ ਇਹ ਗੱਲ ਤਿੱਖੇ ਰੂਪ 'ਚ ਮੁਸਲਮਾਨਾਂ ਨੂੰ ਲੱਗਣ ਲੱਗ ਪਈ ਕਿ ਇਹਨਾਂ ਦੇ ਅੰਡਰ ਰਹਿਣ ਦੀ ਲੋੜ ਹੀ ਨਹੀਂ ਕਿ ਸਾਨੂੰ। ਸੋ ਇੱਕ ਤੀਸਰੀ ਮਾਨਸਿਕਤਾ ਹੈ, ਤੀਸਰੀ ਮਾਨਸਿਕਤਾ ਉਹਨਾਂ ਲੋਕਾਂ ਦੀ ਹੈ ਜਿਹੜੇ ਲੋਕ ਦੇਸ਼ ਨੂੰ ਆਜ਼ਾਦ ਕਰਾਉਣ ਲਈ ਕੁਰਬਾਨੀਆਂ ਕਰਦੇ ਨੇ।
ਹੂੰ ਜੀ। ਹੂੰ
ਜਿਹੜੇ ਲੋਕ ਦੇਸ਼ ਨੂੰ ਆਜ਼ਾਦ ਕਰਾਉਣ ਲਈ ਕੁਰਬਾਨੀਆਂ ਕਰਦੇ ਨੇ, ਉਹ ਲੜਦੇ ਨੇ, ਉਹ ਜੇਲ੍ਹਾਂ 'ਚ ਜਾਂਦੇ ਨੇ, ਉਹ ਤਸੀਹੇ ਕੱਟਦੇ ਨੇ, ਉਹ ਫਾਂਸੀ ਦੇ ਰੱਸਿਆਂ ਨੂੰ ਚੁੰਮਦੇ ਨੇ। ਸੋ ਇੱਕ ਰਾਸ਼ਟਰ ਉਹਨਾਂ ਮਤਲਬ ਜਮਹੂਰੀ ਧਰਮ ਨਿਰਪੱਖ ਲੋਕਾਂ ਦਾ ਹੈ, ਜਿਹੜੇ ਲੋਕ ਇਹ ਕਹਿੰਦੇ ਨੇ ਕਿ ਭਾਰਤ ਜਿਹੜਾ ਹੈ ਧਰਮ ਨਿਰਪੱਖ ਤੇ ਜਮਹੂਰੀ ਹੋਏਗਾ।
ਹੂੰ ਹੂੰ
ਦੂਸਰੇ ਉਹ ਆ ਜਿਹੜੇ ਕਹਿੰਦੇ ਨੇ ਕਿ ਇਹ ਧਰਮ ਨਿਰਪੱਖ ਤੇ ਜਮਹੂਰੀ ਨਹੀਂ ਹੋਏਗਾ, ਇੱਥੇ ਜਾਤ ਦੇ ਨਾਂ ਤੇ, ਲਿੰਗ ਦੇ ਨਾਂ ਤੇ, ਧਰਮ ਦੇ ਨਾਂ ਤੇ ਭੇਦਭਾਵ ਹੋਏਗਾ।
ਹੂੰ ਹੂੰ
ਗੱਲ ਸਿੱਧੀ ਹੈ। ਸੋ ਉਸ ਮਾਨਸਿਕਤਾ ਦੇ ਵਿੱਚੋਂ ਇਹ ਇੱਕ ਸਮਝਦਾਰੀ ਡਿਵੈਲਪ ਹੁੰਦੀ ਹੈ ਕਿ ਇਹ ਇਹਦੇ ਲਈ ਜ਼ਿੰਮੇਵਾਰ ਦੋਨੇ ਧਿਰਾਂ ਹੀ ਨੇ।
ਹੂੰ
ਦੋਨੇ ਉਹ ਧਿਰਾਂ ਜਿਹੜੀਆਂ ਫਿਰਕਾ ਪ੍ਰਸਤੀ ਤੇ ਖੜੀਆਂ ਨੇ, ਉਹ ਭਾਰਤ ਦੀ ਵੰਡ ਤੇ ਖੜੀਆਂ ਨੇ।
ਹੂੰ
ਸੋ ਭਾਰਤ ਦੀ ਵੰਡ ਲਈ ਕੇਵਲ ਮੁਸਲਮਾਨਾਂ ਨੂੰ ਜ਼ਿੰਮੇਵਾਰ ਠਹਿਰਾਉਣਾ ਓਨਾ ਹੀ ਗੈਰ ਵਿਗਿਆਨਕ ਹੋਏਗਾ ਜਿੰਨਾ ਕੱਲਾ ਹਿੰਦੂਆਂ ਨੂੰ ਜ਼ਿੰਮੇਵਾਰ ਠਹਿਰਾ ਦਿੱਤਾ ਜਾਵੇ।
ਜੀ ਹੂੰ
ਸੋ ਇਹ ਦੋਨੇ ਫਿਰਕੇ ਜਿਹੜੇ ਨੇ ਉਹ ਇੱਕ ਦੂਸਰੇ ਦੇ ਖਿਲਾਫ ਵੀ ਰਹੇ ਨੇ, ਕਦੀ ਇੱਕ ਦੂਸਰੇ ਨਾਲ ਸਾਂਝੀਆਂ ਸਰਕਾਰਾਂ ਵੀ ਬਣਾਉਂਦੇ ਰਹੇ ਨੇ, ਠੀਕ ਹੈ।
ਹੂੰ
ਸੋ ਇਸ ਕਰਕੇ ਜੇ ਮੈਂ ਕਹਾਂ ਕਿ ਜਿਸ ਦਿਨ ਸ਼ਾਮਾ ਪ੍ਰਸਾਦ ਮੁਖਰਜੀ ਪੱਛਮੀ ਬੰਗਾਲ ਦੇ ਵਿੱਚ ਮੁਸਲਿਮ ਲੀਗ ਨਾਲ ਸਾਂਝੀ ਸਰਕਾਰ ਬਣਾਉਂਦੇ ਨੇ, ਠੀਕ ਹੈ, ਉਸ ਦਿਨ ਉਹਨਾਂ ਨੂੰ ਮੁਸਲਿਮ ਲੀਗ ਚੰਗੀ ਲੱਗਦੀ ਹੈ, ਪਰੰਤੂ ਉਹ ਇਹਨਾਂ ਨੂੰ ਰੱਖਣਾ ਜਿਹੜਾ ਦੋ ਨੰਬਰ ਦੇ ਸ਼ਹਿਰੀ ਬਣਾ ਕੇ ਚਾਹੁੰਦੇ ਨੇ।
ਜੀ ਹੂੰ ਹੂੰ
ਸੋ ਇਸ ਕਰਕੇ ਭਾਰਤ ਦੀ ਆਜ਼ਾਦੀ ਦੀ ਲੜਾਈ 'ਚ ਇਹਨਾਂ ਦਾ ਕੋਈ ਹਿੱਸਾ ਨਹੀਂ, ਤੇ ਭਾਰਤ ਦੀ ਆਜ਼ਾਦੀ ਦੀ ਲੜਾਈ ਦੇ ਨਾਲ ਨਾਲ ਇਹਨਾਂ ਨੇ ਆਪਣੀ ਫਿਰਕੂ ਜਿਹੜੀ ਆ ਰੰਗਤ ਆ ਉਹ ਦਿਖਾਉਣੀ ਦੋਨਾਂ ਫਿਰਕਿਆਂ ਨੇ ਸ਼ੁਰੂ ਕਰ ਦਿੱਤੀ, ਤੇ ਉਦੋਂ ਹੀ ਦੰਗੇ ਵੀ ਹੋਣੇ ਸ਼ੁਰੂ ਹੋ ਗਏ ਸੀ।
ਹੂੰ ਜੀ ਸਰ, ਜੇਕਰ ਕਸ਼ਮੀਰ ਦੀ ਗੱਲ ਕਰੀਏ ਤਾਂ ਕਸ਼ਮੀਰ ਦੀ ਸਮੱਸਿਆ ਜਿਹੜੀ ਹੈ ਉਹ ਵੀ ਮੁਸਲਮਾਨ ਅਤੇ ਇਸਲਾਮ ਕਰਕੇ ਜਿਹੜੀ ਵਾਪਰੀ ਸੀ।
ਦੇਖੋ, ਕਸ਼ਮੀਰ ਦੀ ਸਮੱਸਿਆ ਇੱਕ ਬੜੀ ਵੱਡੀ ਸਮੱਸਿਆ ਹੈ ਜਿਹੜੀ ਹਿੰਦੁਸਤਾਨ ਨੂੰ ਅਜੇ ਤੱਕ ਬੇਚੈਨ ਕਰ ਰਹੀ ਹੈ।
ਜੀ ਹੂੰ
ਕਸ਼ਮੀਰ ਦੀ ਸਮੱਸਿਆ ਬਾਰੇ ਗੱਲ ਕਰਨ ਲੱਗੇ ਵੀ ਮੈਂ ਫਿਰ ਇਹੋ ਕਹਿਣਾ ਚਾਹੁੰਦਾ ਕਿ ਅੰਗਰੇਜ਼ ਜਾਣ ਲੱਗੇ ਉਹਨਾਂ ਰਿਆਸਤਾਂ ਨੂੰ ਪੁੱਛ ਕੇ ਗਏ ਨੇ ਕਿ ਤੁਸੀਂ ਪਾਕਿਸਤਾਨ ਨਾਲ ਜਾਣਾ ਕਿ ਭਾਰਤ ਨਾਲ ਰਹਿਣਾ।
ਹੂੰ
ਉਹਨਾਂ ਕੋਲ ਆਪਸ਼ਨ ਇਹ ਵੀ ਸੀ ਕਿ ਤੁਸੀਂ ਆਜ਼ਾਦ ਰਹਿਣਾ, ਤੁਸੀਂ ਆਜ਼ਾਦ ਵੀ ਰਹਿ ਸਕਦੇ ਹੋ, ਕਿਉਂਕਿ ਅੰਗਰੇਜ਼ ਚਾਹੁੰਦਾ ਸੀ ਕਿ ਜਿਨ੍ਹਾਂ ਰਿਆਸਤਾਂ ਤੇ ਉਹਨੇ ਕਬਜ਼ਾ ਕਰਕੇ ਉਹਨਾਂ ਨੂੰ ਇੱਕ ਰਾਸ਼ਟਰ ਬਣਾਇਆ, ਉਹਨਾਂ ਰਾ ਉਹਨਾਂ ਰਿਆਸਤਾਂ ਦੇ ਰਾਜਿਆਂ ਨੂੰ ਉਹਨਾਂ ਨੇ ਸਦਾ ਮਾਨਤਾ ਦਿੱਤੀ ਹੈ ਵੀ ਮੈਂ ਅਸੀਂ ਉਹਨਾਂ ਨੂੰ ਪੁੱਛ ਕੇ ਚੱਲਣਾ।
ਹੂੰ ਹੂੰ ਹੂੰ
ਸੋ ਤਿੰਨ ਰਿਆਸਤਾਂ, ਇੱਕ ਹੈਦਰਾਬਾਦ ਦੀ, ਇੱਕ ਜੂਨਾਗੜ੍ਹ ਦੀ ਤੇ ਇੱਕ ਕਸ਼ਮੀਰ ਦੀ, ਇਹ ਰਿਆਸਤਾਂ ਜਿਹੜੀਆਂ ਨੇ ਇਹ ਫੈਸਲਾ ਕਰਨ ਤੋਂ ਦੇ ਅਜੇ ਸਮਰੱਥ ਨਹੀਂ ਸੀਗੀਆਂ ਕਿ ਉਹ ਭਾਰਤ ਨਾਲ ਰਲਣ ਕਿ ਪਾਕਿਸਤਾਨ ਨਾਲ ਰਲਣ।
ਜੀ ਹੂੰ ਜੀ
ਚਲੋ ਜੂਨਾਗੜ੍ਹ ਤੇ ਹੈਦਰਾਬਾਦ ਦੀਆਂ ਰਿਆਸਤਾਂ ਬਾਰੇ ਤਾਂ ਗੱਲ ਕਰਨ ਦੀ ਲੋੜ ਨਹੀਂ, ਉਹ ਕਿਵੇਂ ਅਸੀਂ ਰਲਾ ਲਈਆਂ ਆਪਣੇ ਨਾਲ, ਪਰ ਕਸ਼ਮੀਰ ਦਾ ਰਾਜਾ ਹਰੀ ਸਿੰਘ ਜਿਹੜਾ ਉਹ ਇੱਕ ਹਿੰਦੂ ਰਾਜਾ ਸੀ, ਪਰ ਉਹਦੀ ਜਿਹੜੀ ਵਸੋਂ ਹੈ, ਉਹਦੀ ਜਿਹੜੀ ਪਬਲਿਕ ਹੈ, ਉਹ ਬਹੁ ਗਿਣਤੀ ਮੁਸਲਮਾਨ ਸੀ।
ਹੂੰ ਜੀ ਹੂੰ।
ਕਸ਼ਮੀਰ ਦੀ ਭੂਗੋਲਿਕ ਸਥਿਤੀ ਉਸ ਥਾਂ ਤੇ ਸੀ ਜਿਹੜਾ ਇੱਕ ਬੰਨਿਓ ਨਵੇਂ ਬਣੇ ਪਾਕਿਸਤਾਨ ਨਾਲ ਲੱਗਦਾ ਸੀ, ਇੱਕ ਸਿਰਾ ਉਹਦਾ ਚੀਨ ਨਾਲ ਲੱਗਦਾ ਸੀ ਤੇ ਇੱਕ ਹਿੱਸਾ ਜਿਹੜਾ ਉਹਦਾ ਭਾਰਤ ਨਾਲ ਲੱਗਦਾ ਸੀ।
ਜੀ।
ਸੋ ਰਾਜਾ ਹਰੀ ਸਿੰਘ ਇਹ ਚਾਹੁੰਦਾ ਸੀ ਕਿ ਕਸ਼ਮੀਰ ਇੱਕ ਆਜ਼ਾਦ ਭੂਗੋਲਿਕ ਖਿੱਤਾ ਹੋਵੇ ਔਰ ਉਹ ਨਾ ਪਾਕਿਸਤਾਨ ਨਾਲ ਰਲੇ ਤੇ ਨਾ ਉਹ ਭਾਰਤ ਨਾਲ ਰਲੇ। ਇਹ ਉਹਦੀ ਇੱਕ ਮਤਲਬ ਆਦਰਸ਼ਕ ਸਥਿਤੀ ਸੀ ਜਿਹੜੀ ਇਹ ਸੰਭਵ ਨਹੀਂ ਸੀ, ਜਿਹੜੀ ਭਾਰਤ ਨੂੰ ਵੀ ਮਨਜ਼ੂਰ ਨਹੀਂ ਸੀ ਤੇ ਕਿਸੇ ਹੱਦ ਤੱਕ ਇਹ ਪਾਕਿਸਤਾਨ ਨੂੰ ਵੀ ਮਨਜ਼ੂਰ ਨਹੀਂ ਸੀ ਹੋਣੀ।
ਹੂੰ।
ਸੋ ਹੋਇਆ ਕੀ ਕਿ ਇਸ ਸਮੇਂ ਦੌਰਾਨ ਕੁਝ ਕਬਾਇਲੀਆਂ ਨੇ ਜਿਹੜੇ ਕਸ਼ਮੀਰੀ ਆਦੀਵਾਸੀ ਦੇ ਭੇਸ ਵਿੱਚ ਆਏ, ਪਰ ਅਸਲ ਵਿੱਚ ਉਹ ਪਾਕਿਸਤਾਨ, ਨਵੇਂ ਬਣੇ ਪਾਕਿਸਤਾਨ ਦੀ ਫੌਜ ਦੇ ਸਿਪਾਹੀ ਸੀ, ਉਹਨਾਂ ਨੇ ਕਸ਼ਮੀਰ ਤੇ ਹਮਲਾ ਕਰ ਦਿੱਤਾ। ਸੋ ਜਦੋਂ ਕਸ਼ਮੀਰ ਤੇ ਹਮਲਾ ਹੁੰਦਾ ਹੈ ਤਾਂ ਉਸ ਵੇਲੇ ਰਾਜਾ ਹਰੀ ਸਿੰਘ ਹੋਰੀ ਜਿਹੜੇ ਨੇ ਉਹ ਭਾਰਤ ਦੀ ਸਰਕਾਰ ਨੂੰ ਅਪੀਲ ਕਰਦੇ ਨੇ ਕਿ ਸਾਨੂੰ ਬਚਾ ਲਓ।
ਹੂੰ।
ਸੋ ਭਾਰਤ ਦੀ ਸਰਕਾਰ ਉਸ ਵੇਲੇ ਕਹਿੰਦੀ ਹੈ ਕਿ ਅਸੀਂ ਤਾਂ ਆਪ ਆਪਣੇ ਨਵੇਂ-ਨਵੇਂ ਆਜ਼ਾਦ ਹੋਏ ਆ, ਅਸੀਂ ਤੈਨੂੰ ਕਿਵੇਂ ਬਚਾ ਲਈਏ? ਅਸੀਂ ਤਾਂ ਤਾਂ ਹੀ ਬਚਾ ਸਕਦੇ ਹਾਂ ਜੇ ਤੁਸੀਂ ਇਸ ਗੱਲ ਤੇ ਸਹਿਮਤੀ ਪ੍ਰਗਟਾਓ ਕਿ ਤੁਸੀਂ ਸਾਡਾ ਅੰਗ ਬਣਦੇ ਹੋ। ਸੋ ਉਸ ਵੇਲੇ ਹਰੀ ਸਿੰਘ ਜਿਹੜਾ ਆ ਉਹ ਇੱਕ ਸਮਝੌਤਾ ਕਰਦਾ ਹੈ, ਉਹਨੂੰ ਸ਼ਾਮਲੀਕਰਨ ਸੰਧੀ ਕਹਿੰਦੇ ਨੇ। ਉਸ ਸੰਧੀ ਦੇ ਤਹਿਤ ਦੋਨਾਂ ਸਟੇਟਾਂ ਦੇ, ਕਸ਼ਮੀਰ ਦਾ ਤੇ ਭਾਰਤ ਦਾ ਮੁਖੀਆ ਦੋਨੇ ਪ੍ਰਧਾਨ ਮੰਤਰੀ ਅਖਵਾਉਣਗੇ, ਦੋਨਾਂ ਦਾ ਆਪੋ ਆਪਣਾ ਸੰਵਿਧਾਨ ਹੋਏਗਾ ਕੁਝ ਮੁੱਦੇ ਹੋਣਗੇ ਜਿਨ੍ਹਾਂ ਤੇ ਕੇਵਲ ਭਾਰਤ ਦੀ ਸਰਕਾਰ ਕਾਨੂੰਨ ਬਣਾਏਗੀ ਤੇ ਉਹ ਕਸ਼ਮੀਰ ਤੇ ਲਾਗੂ ਹੋਣਗੇ।
ਜੀ। ਹੂੰ।
ਉਸ ਵੇਲੇ ਉਸ ਸੰਧੀ 'ਚ ਇਹ ਗੱਲ ਕਿਹਾ ਗਿਆ ਸੀ ਕਿ ਕਸ਼ਮੀਰ ਦੇ ਲੋਕਾਂ ਦੀ ਆਪਣੀ ਵੱਖਰੀ ਇੱਕ ਪਹਿਚਾਣ ਹੈ, ਵੱਖਰੀ ਆਇਡੈਂਟੀਟੀ ਹੈ। ਉਹ ਆਇਡੈਂਟੀਟੀ ਕਾਇਮ ਤਾਂ ਹੀ ਰਹਿ ਸਕਦੀ ਹੈ ਕਿ ਕਸ਼ਮੀਰ ਦੇ ਭੂਗੋਲਿਕ ਖਿੱਤੇ ਨੂੰ ਜਿਹੜਾ ਕੋਈ ਬਾਹਰਲਾ ਵਿਅਕਤੀ ਹੈ ਉੱਥੇ ਆ ਕੇ ਨਾ ਰਹੇ। ਮਤਲਬ ਕਸ਼ਮੀਰ ਦੇ ਇਹ ਭੂਗੋਲਿਕ ਖਿੱਤੇ ਵਿੱਚ ਬਾਹਰਲਿਆਂ ਦਾ ਦਖਲ ਉਸ ਰੂਪ ਵਿੱਚ, ਵਸੋਂ ਦੇ ਰੂਪ ਵਿੱਚ ਨਾ ਹੋਵੇ। ਇਸ ਲਈ ਧਾਰਾ ਤਿੰਨ ਸੌ ਸੱਤਰ ਤੇ ਧਾਰਾ ਪੈਂਤੀ ਏ ਜਿਹੜੀਆਂ ਸ਼ਾਮਲ ਕਰਵਾਈਆਂ ਗਈਆਂ ਭਾਰਤੀ ਸੰਵਿਧਾਨ ਦੇ ਵਿੱਚ। ਹੁਣ ਹੋਇਆ ਕੀ ਕਿ ਇਹ ਮੁੱਦਾ ਇੰਟਰਨੈਸ਼ਨਲ ਪੱਧਰ ਤੇ ਜਾਂਦਾ ਹੈ। ਇੰਟਰਨੈਸ਼ਨਲ ਪੱਧਰ ਤੇ ਗਿਆ ਮੁੱਦਾ ਜਿਹੜਾ ਉਹ ਯੂਐਨਓ ਚ ਪਹੁੰਚਦਾ ਹੈ। ਯੂਐਨਓ ਕਹਿੰਦੀ ਹੈ ਕਿ ਤੁਸੀਂ ਇਹਨਾਂ ਲੋਕਾਂ ਦੀ, ਇਸ ਆਬਾਦੀ ਦੀ, ਜਿਹੜੀ ਆਬਾਦੀ ਉਸ ਭੂਗੋਲਿਕ ਖਿੱਤੇ 'ਚ ਰਹਿੰਦੀ ਹੈ, ਉਹਦੀ ਉਹ ਰਾਏਸ਼ੁਮਾਰੀ ਕਰ ਲਓ। ਜੇ ਉਹਨਾਂ ਦੀ ਰਾਏ ਆਜ਼ਾਦ ਰਹਿਣ ਦੀ ਹੈ ਤਾਂ ਉਹਨਾਂ ਨੂੰ ਆਜ਼ਾਦ ਰਹਿਣ ਦਿਓ, ਜੇ ਉਹਨਾਂ ਦੀ ਰਾਏ ਪਾਕਿਸਤਾਨ 'ਚ ਜਾਣ ਦੀ ਹੈ ਤੇ ਪਾਕਿਸਤਾਨ ਜਾਣ ਦਿਓ, ਜੇ ਉਹ ਭਾਰਤ 'ਚ ਰਲਣਾ ਚਾਹੁੰਦੇ ਆ ਤੇ ਉਹਨਾਂ ਨੂੰ ਭਾਰਤ 'ਚ ਰਲਣ ਦਿਓ। ਸੋ ਅਜੇ ਤੱਕ ਉਹ ਰਾਏਸ਼ੁਮਾਰੀ ਨਹੀਂ ਹੋਈ।
ਜਦੋਂ ਪਹਿਲੀ ਇਲੈਕਸ਼ਨ ਹੁੰਦੀ ਹੈ ਤੇ ਉਸ ਇਲੈਕਸ਼ਨ ਵਿੱਚ ਸ਼ੇਖ ਅਬਦੁੱਲਾ ਹੋਰੀ ਜਿੱਤ ਜਾਂਦੇ ਨੇ।
ਜੀ।
ਸ਼ੇਖ ਅਬਦੁੱਲਾ ਹੋਰੀ ਜਿੱਤ ਜਾਂਦੇ ਨੇ ਤੇ ਉਹਨੂੰ ਹੀ ਭਾਰਤ ਨੇ ਇੱਕ ਰਾਇਤਮਾਰੀ ਸਮਝ ਲਿਆ ਕਿ ਬਹੁਤ ਵੱਡੇ ਪੱਧਰ ਤੇ ਸ਼ੇਖ ਅਬਦੁੱਲਾ ਦੀ ਸਰਕਾਰ ਜਿੱਤੀ ਹੈ।
ਹੂੰ ਹੂੰ
ਉਹ ਆਜ਼ਾਦ ਕਸ਼ਮੀਰ ਦੇ ਪਹਿਲੇ ਪੀਐਮ ਬਣਦੇ ਨੇ ਔਰ ਉਹ ਇੱਕ ਮਤਲਬ ਆਪਣੀ ਸਟੇਟ ਦੇ ਵਿੱਚ ਇੱਕ ਇਨਕਲਾਬੀ ਕੰਮ ਕਰਦੇ ਨੇ। ਇਨਕਲਾਬੀ ਕੰਮ ਇਹ ਹੈ ਕਿ ਕਸ਼ਮੀਰ ਦੇ ਵਿੱਚ ਵੱਡੇ ਜ਼ਗੀਰਦਾਰ ਸੀ, ਵੱਡੇ ਜ਼ਗੀਰਦਾਰ ਹਿੰਦੂ ਸੀ ਤੇ ਉੱਥੇ ਜਿਹੜੇ ਮੁਜ਼ਾਰੇ ਸੀ, ਜਿਹੜੇ ਉੱਥੇ ਵਰਕਰ ਸੀ ਖੇਤਾਂ 'ਚ ਕੰਮ ਕਰਦੇ, ਉਹ ਬਹੁਗਿਣਤੀ ਮੁਸਲਮਾਨ ਸੀ।
ਹੂੰ ਜੀ। ਹੂੰ ਜੀ।
ਸੋ ਉਹਨਾਂ ਨੇ ਉਹ ਜਿਹੜੀਆਂ ਜ਼ਗੀਰਾਂ ਨੇ ਉਹ ਉਹਨਾਂ ਹਿੰਦੂ ਰਾਜਿਆਂ ਤੋਂ ਖੋਹ ਕੇ ਜਿਹੜੀਆਂ ਉਹਨਾਂ ਮੁਜ਼ਾਰਿਆਂ 'ਚ ਵੰਡ ਦਿੱਤੀਆਂ ਜਿਹੜੇ ਬਹੁਗਿਣਤੀ ਮੁਸਲਮਾਨ ਹੈ।
ਹੂੰ ਹੂੰ
ਉਹਨਾਂ ਜ਼ਗੀਰਦਾਰਾਂ ਨੂੰ ਉਸ ਜ਼ਗੀਰਾਂ ਦੇ ਦਾ ਮੁਆਵਜ਼ਾ ਵੀ ਨਹੀਂ ਦਿੱਤਾ ਗਿਆ।
ਹੂੰ
ਜੇ ਤਾਂ ਮੁਆਵਜ਼ਾ ਦੇ ਦਿੰਦੇ ਤਾਂ ਉਹ ਸ਼ਾਂਤ ਹੋ ਕੇ ਬਹਿ ਜਾਂਦੇ। ਸੋ ਉਸ ਭੂਗੋਲਿਕ ਖਿੱਤੇ ਵਿੱਚ ਇਸ ਗੱਲ ਦੀ ਇੱਕ ਲੋੜ ਮਹਿਸੂਸ ਹੋਣ ਲੱਗ ਪਈ ਵੀ ਇੱਥੇ ਦਾ ਹਿੰਦੂ ਸੁਰੱਖਿਅਤ ਨਹੀਂ ਗਾ। ਸੋ ਉਹ ਹਿੰਦੂ ਸੁਰੱਖਿਅਤ ਨਹੀਂ, ਜਦੋਂ ਜਨ ਸਿੰਘ ਨੇ ਇਸ ਗੱਲ ਨੂੰ ਸਾਰੇ ਭਾਰਤ ਵਿੱਚ ਪ੍ਰਚਾਰਿਆ ਤਾਂ ਇਹ ਇੱਕ ਲਹਿਰ ਜਿਹੜੀ ਆ ਕਸ਼ਮੀਰ ਸੰਬੰਧੀ ਬਣਨ ਲੱਗ ਪਈ ਹਿੰਦੂਆਂ 'ਚ।
ਹੂੰ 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 ਹੂੰ
ਸੋ ਸ਼ਾਮਾ ਪ੍ਰਸਾਦ ਮੁਖਰਜੀ ਜਿਹੜੇ ਜਨਸੰਘ ਦੇ ਆਗੂ ਸੀਗੇ, ਉਹ ਕਸ਼ਮੀਰ ਜਾਂਦੇ ਨੇ, ਉੱਥੇ ਕਸ਼ਮੀਰ ਵਿੱਚ ਅੰਦੋਲਨ ਕਰਦੇ ਨੇ।
ਜੀ।
ਉਹ ਅੰਦੋਲਨ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਤੇ ਪੁਲਿਸ ਕਸਟਡੀ 'ਚ ਉਹਨਾਂ ਦੀ ਮੌਤ ਹੋ ਜਾਂਦੀ ਹੈ।
ਜੀ।
ਸੋ ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਇਹ ਕਸ਼ਮੀਰ ਦੀਆਂ ਸਥਿਤੀਆਂ ਨੇ ਜਿਹਦੇ 'ਚ ਤਿੰਨ ਸੌ ਸੱਤਰ ਧਾਰਾ ਮਿਲਦੀ ਹੈ, ਜਿਹਦੇ 'ਚ ਪੈਰਲਲ ਪ੍ਰਾਈਮ ਮਿਨਿਸਟਰ ਦਾ, ਪੈਰਲਲ ਝੰਡੇ ਦਾ, ਪੈਰਲਲ ਸੰਵਿਧਾਨ ਦਾ ਉਹਨਾਂ ਨੂੰ ਹੱਕ ਮਿਲਦਾ, ਪਰੰਤੂ ਭਾਰਤ ਦੀ ਜਿਹੜੀ ਕਾਂਗਰਸ ਦੀ ਅਗਵਾਈ ਵਾਲੀ ਸਰਕਾਰ ਹੈ ਉਹ ਸ਼ੇਖ ਅਬਦੁੱਲਾ ਨੂੰ ਗ੍ਰਿਫਤਾਰ ਕਰਦੀ ਹੈ, ਉਹਨਾਂ ਤੋਂ ਪ੍ਰਾਈਮ ਮਿਨਿਸਟਰ ਦਾ ਹੱਕ ਵੀ ਖੋਹੰਦੀ ਹੈ, ਉਹਨਾਂ ਕੋਲ ਝੰਡੇ ਦਾ ਹੱਕ ਵੀ ਖੋਹੰਦੀ ਹੈ, ਉਹਨਾਂ ਕੋਲ ਸੰਵਿਧਾਨ ਵੀ ਖੋਹੰਦੀ ਹੈ।
ਹੂੰ ਹੂੰ
ਸੋ ਕਹਿਣ ਦਾ ਮਤਲਬ ਇਹ ਹੈ ਕਿ ਅੱਜ ਜਦੋਂ ਤਿੰਨ ਸੌ ਸੱਤਰ ਧਾਰਾ ਵੀ ਉਹਨਾਂ ਕੋਲ ਖੋਹ ਲਈ ਗਈ ਤਾਂ ਉਸ ਵੇਲੇ ਕਸ਼ਮੀਰ ਦੀ ਸਥਿਤੀ ਜਿਹੜੀ ਹੈ ਉਹ ਇੱਥੋਂ ਤੱਕ ਚੱਲ ਗਈ ਕਿ ਜਿਹੜਾ ਸਟੇਟ ਵੱਧ ਅਧਿਕਾਰ ਚਾਹੁੰਦਾ ਸੀ ਉਹ ਅੱਜ ਸਟੇਟ ਵੀ ਨਹੀਂ ਗਈ, ਉਹ ਇੱਕ ਜੂਨੀਅਰ ਟੈਰੀਟਰੀ ਬਣ ਕੇ ਰਹਿ ਗਈ।
ਹੂੰ ਹੂੰ ਜੀ। ਹੂੰ
ਸੋ ਉਹਦੀ ਸਾਰੀ ਜਿਹੜੀ ਕਹਾਣੀ ਹੈ ਉਹ ਸੰਖੇਪ ਵਿੱਚ ਇਹ ਹੈ।
ਹੂੰ
ਸੋ ਕੱਲੇ ਮੁਸਲਮਾਨ ਉਸ ਗੱਲ ਲਈ ਜ਼ਿੰਮੇਵਾਰ ਨਹੀਂ। ਗਵਾਂਢੀ ਮੁਲਕ ਪਾਕਿਸਤਾਨ ਜਿਹੜਾ ਉਹ ਉੱਥੇ ਅਟੈਕ ਕਰਦਾ, ਉੱਥੇ ਉਹ ਅਸਿੱਧੇ ਰੂਪ ਵਿੱਚ ਮਿਲੀਟੈਂਟ ਭੇਜਦਾ, ਉਸ ਅਸ਼ਾਂਤ ਖਿੱਤੇ ਵਿੱਚ ਅਸ਼ਾਂਤੀ ਫੈਲਾਉਂਦਾ, ਇਹ ਵੀ ਕਿਸੇ ਤੋਂ ਲੁਕਿਆ ਹੋਇਆ ਨਹੀਂ।
ਜੀ। ਹੂੰ ਹੂੰ
ਸੋ ਉਹ ਜੋ ਕੁਝ ਵੀ ਨੁਕਸਾਨ ਹੋ ਰਿਹਾ ਉਹ ਭਾਰਤ ਦੇ ਕਸ਼ਮੀਰ ਦੇ ਉਸ ਹਿੱਸੇ ਦਾ ਹੋ ਰਿਹਾ ਜਿਹੜਾ ਹਿੱਸਾ ਭਾਰਤ ਨਾਲ ਪਿਛਲੇ ਲੰਮੇ ਸਮੇਂ ਤੋਂ ਕਮਿਟਮੈਂਟ ਦੇ ਨਾਲ, ਵਫਾਦਾਰੀ ਨਾਲ ਰਹਿ ਰਿਹਾ ਹੈ।
ਜੀ। ਹੂੰ ਸਰ, ਇਸੇ ਤਰ੍ਹਾਂ ਆਖਰੀ ਸਵਾਲ ਕਰ ਲੈਂਦੇ ਹਾਂ। ਆਖਰੀ ਮੁੱਖ ਸਵਾਲ ਇਹ ਹੈ ਕਿ ਜਿਵੇਂ ਕਿ ਮੁਸਲਮਾਨ ਜਿਹੜੇ ਨੇ ਮਾਸਾਹਾਰੀ ਹੁੰਦੇ ਨੇ, ਤੇ ਸਰ ਕੀ ਉਹ ਮਾਸਾਹਾਰੀ ਨੇ ਇਸੇ ਲਈ ਉਹ ਹਿੰਸਕ ਨੇ?
ਇਹ ਕਿਤਾਬ ਬਹੁਤ ਵਧੀਆ ਤਰੀਕੇ ਨਾਲ ਅਜਿਹੇ ਸਵਾਲਾਂ ਦਾ ਜਵਾਬ ਦਿੰਦੀ ਹੈ।
ਹੂੰ
ਮੈਂ ਵੀ ਇਸ ਕਿਤਾਬ ਨੂੰ ਸਾਂਭਣਯੋਗ ਕਿਤਾਬਾਂ 'ਚ ਤਾਂ ਹੀ ਰੱਖਦਾ। ਉਹ ਕਹਿੰਦਾ ਕਿ ਮੁਸਲਮਾਨ ਉਹਨਾਂ ਦੇ ਧਰਮ ਦੇ ਮੁਤਾਬਕ ਹੀ ਮਾਸਾਹਾਰੀ ਹੁੰਦੇ ਨੇ ਤੇ ਮਾਸਾਹਾਰੀ ਹੋਣ ਕਰਕੇ ਉਹ ਹਿੰਸਕ ਹੁੰਦੇ ਨੇ।
ਹੂੰ
ਇਹ ਗੱਲ ਦੇ ਨਾਲ ਇਹ ਕਿਤਾਬ ਸਹਿਮਤ ਨਹੀਂ।
ਹੂੰ
ਰਾਮ ਪੁਨਿਆਨੀ ਹੋਰੀ ਬਹੁਤ ਵੱਡੇ ਸਾਹਿਤਕਾਰ ਨੇ, ਵੱਡੇ ਵਿਅਕਤੀ ਨੇ।
ਜੀ। ਹੂੰ
ਰਾਮ ਪੁਨਿਆਨੀ ਹੋਰੀ ਇਹਦੇ ਪੈਰਲਲ ਆਖਦੇ ਨੇ ਕਿ ਵੀਹਵੀਂ ਸਦੀ ਦਾ ਸਾਰਿਆਂ ਤੋਂ ਵੱਡਾ ਹਤਿਆਰਾ ਜਿਹੜਾ ਐਡੋਲਫ ਹਿਟਲਰ ਹੈ, ਜਿਹੜਾ ਜਰਮਨੀ ਦਾ ਸੀ, ਉਹ ਮਾਸਾਹਾਰੀ ਨਹੀਂ ਸੀ, ਉਹ ਸ਼ਾਕਾਹਾਰੀ ਸੀ, ਉਹ ਆਂਡਾ ਮੀਟ ਨਹੀਂ ਸੀ ਖਾਂਦਾ, ਪਰ ਉਹਨੇ ਕਰੋੜਾਂ ਲੋਕਾਂ ਦੀ ਬਲੀ ਲੈ ਲਈ, ਕਰੋੜਾਂ ਲੋਕ ਉਹਨੇ ਮਰਵਾ ਦਿੱਤੇ।
ਜੀ। ਹੂੰ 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 ਹੂੰ
ਵੀ ਦੁਨੀਆ ਤੇ ਸਭ ਤੋਂ ਵੱਡਾ ਜਿਹੜਾ ਅੱਤਵਾਦੀ ਹੈ, ਜਿਹੜਾ ਸਭ ਤੋਂ ਵੱਡਾ ਮਨੁੱਖਤਾ ਦਾ ਘਾਣ ਕਰਨ ਵਾਲਾ ਵਿਅਕਤੀ ਹੈ, ਉਹ ਹਿਟਲਰ ਹੈ।
ਜੀ ਹੂੰ ਜੀ।
ਉਹ ਤੇ ਮਾਸਾਹਾਰੀ ਨਹੀਂ ਗਾ, ਉਹ ਤੇ ਸ਼ਾਕਾਹਾਰੀ ਹੈ।
ਹੂੰ
ਸੋ ਕਿਸੇ ਨੂੰ ਮਾਸਾਹਾਰੀ ਹੋਣ ਕਰਕੇ ਜਾਂ ਸ਼ਾਕਾਹਾਰੀ ਹੋਣ ਕਰਕੇ ਇਹ ਜਿਹੜਾ ਫਤਵਾ ਨਹੀਂ ਦਿੱਤਾ ਜਾ ਸਕਦਾ ਕਿ ਉਹ ਇਸ ਕਰਕੇ ਹਿੰਸਕ ਹੈ। ਇਹ ਵੀ ਉਹਨਾਂ ਦੇ ਖਿਲਾਫ ਇੱਕ ਦੁਸ਼ਪ੍ਰਚਾਰ ਹੈ।
ਹੂੰ
ਸੋ ਇਹ ਇਹ ਲਗਭਗ ਸੱਤਰ ਦੇ ਕਰੀਬ ਐਸੀਆਂ ਧਾਰਨਾਵਾਂ ਨੇ ਜਿਹੜੀਆਂ ਸਮਾਜ ਵਿੱਚ ਪ੍ਰਚਾਰੀਆਂ ਤੇ ਪ੍ਰਸਾਰੀਆਂ ਜਾਂਦੀਆਂ ਨੇ, ਜਿਨ੍ਹਾਂ ਦੀ ਅਸਲੀਅਤ ਜਿਹੜੀ ਹੈ ਉਹ ਬਿਆਨ ਕਰਦੀ ਹੈ ਇਹ ਪੁਸਤਕ ਫਿਰਕਾ ਪ੍ਰਸਤੀ, ਅੱਤਵਾਦ ਅਤੇ ਸਮਾਜਿਕ ਧਾਰਨਾਵਾਂ।
ਹੂੰ ਜੀ ਜੀ। ਸੋ ਅਸੀਂ ਰਾਮ ਪੁਨਿਆਨੀ ਹੋਰਾਂ ਦੀ ਖਾਸ ਪੁਸਤਕ ਬਾਰੇ ਚਰਚਾ ਕੀਤੀ ਹੈ, ਗੱਲਬਾਤ ਕੀਤੀ ਹੈ, ਬਹੁਤ ਸਾਰੀ ਜਾਣਕਾਰੀ ਤੁਹਾਨੂੰ ਸਰ ਰਾਹੀਂ ਮਿਲੀ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰ।
ਧੰਨਵਾਦ ਜੀ,
ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਦਾ ਲੱਗਿਆ, ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਵੀ ਜ਼ਰੂਰ ਕਰਿਓ, ਤੇ ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।
ਧੰਨਵਾਦ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four ਤੇ ਕਲਿੱਕ ਕਰੋ ਬੈਲ ਆਈਕਨ ਤੇ।